ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਘਰੇ ਕੌਣ ਆਇਆ ਪ੍ਰੀਤ?
ਕੀ?
ਘਰੇ ਕੌਣ ਆਇਆ ਆਪਣੇ ਅੱਜ? ਹੈਂ? ਘਰੇ ਕੌਣ ਆਇਆ ਮੈਂ ਕਿਹਾ ਆਪਣੇ?
ਭੂਆ ਜੀ।
ਭੂਆ ਹੀ ਆਏ ਆ? ਕਿੱਥੇ ਆ?
ਬਾਹਰ ਬੈਠੇ ਹੋਏ।
ਬਾਹਰ ਬੈਠੇ ਆ। ਅੱਛਾ, ਚੱਲ ਫਿਰ ਭੂਆ ਉਹਨਾਂ ਨੂੰ ਮਿਲੀਏ। ਹੈਂ?
ਪਹੁੰਚੋ ਤੁਸੀਂ।
ਪ੍ਰੀਤੀ ਦਾ ਫੋਨ ਆਇਆ, ਕਹਿੰਦੀ ਜਲਦੀ ਆਓ ਵਿਕਰਮ ਜੀ ਘਰੇ, ਘਰੇ ਭੂਆ ਜੀ ਆਏ ਹੋਏ ਆ। ਮੈਂ ਭੱਜਿਆ ਮਿੰਟੋ ਮਿੰਟੇ, ਮੈਂ ਲਾਈਨਿੰਗ ਲਾਈਨ ਚੱਲਾ ਸੀ ਦੀਦੀ ਦੇ ਸੂਟ ਦੀ, ਮੈਨੂੰ ਆਉਣਾ ਪਿਆ ਆ। ਲੈ ਵੀ ਲੈ, ਪ੍ਰੀਤੀ ਆਉਂਦੀ ਵੀ ਚਾਹ।
ਸਾਡੀ ਕੱਲ ਪੌਣੀ ਵੀ ਟੁੱਟ ਗਈ।
ਓਏ ਹੋਏ।
ਕੰਮ ਕਰਦੇ।
ਟੁੱਟ ਗਈ ਪੌਣੀ? ਤੇ ਮੈਨੂੰ ਦੱਸ ਦਿੰਦੀ, ਮੈਂ ਲੈ ਆਉਣੀ ਹੀ ਹੋਣੀ।
ਕੁਛ ਨਹੀਂ ਹੁੰਦਾ।
ਚੱਲ ਕੋਈ ਨਾ, ਯਾਦ ਕਰਾਈਂ ਲੈ ਕੇ ਆਉਣੀ ਆ। ਇਹ ਵਲੌਗ 'ਚ ਪਾਉਣੀ ਆ ਆਪਾਂ ਪੌਣੀ ਨਵੀਂ ਲਿਆ ਕੇ, ਨਹੀਂ ਤਾਂ ਪਤਾ ਕਹਿਣਾ ਟੁੱਟੀ ਆ ਤੁਹਾਡੀ ਪੌਣੀ, ਟੁੱਟੀ ਆ ਤੁਹਾਡੀ ਪੌਣੀ। ਠੀਕ ਆ। ਆ ਗਿਆ ਭਾਜੀ। ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਸਾਡੀ ਭੂਆ ਆਈ ਹੋਈ ਆ, ਚਾਹ ਚੂਹ ਪਿਲਾ ਦਈਏ। ਆਕੇ ਕਿੱਦਾਂ ਓਏ? ਭਾਈ ਵੀ ਆਏ ਹੋਏ ਨਾਲ। ਭਾਈ, ਸਤਿ ਸ੍ਰੀ ਅਕਾਲ ਜੀ। ਹਾਂ ਪ੍ਰੀਤ, ਕੀ ਹੋਇਆ? ਪੈਨ ਵੀ ਆ ਗਈ ਹੈ ਖੁਸ਼ਖਬਰੀ। ਭੂਆ ਸਾਡੇ ਆਏ, ਨਾਲ ਨਾਲ ਖੁਸ਼ਖਬਰੀ ਲੈ ਕੇ ਆਏ।
ਭੂਆ ਹੁਣ ਸਾਡੇ ਆਏ ਹੋਏ।
ਚੱਲ ਵੀ।
ਇਹਦੀ ਬਹੁਤ ਵੇਟ ਸੀ ਸਾਨੂੰ।
ਚੱਲ ਆ ਗਈ ਹੈ।
ਵੇਟ ਆ ਗਈ ਨਾ।
ਹੋਰ।
ਭੂਆ ਨਾਲ ਹੀ ਲੈ ਕੇ ਆਏ। ਭੂਆ ਡਾਕਿਆ ਵੀ ਪਿੱਛੇ ਪਿੱਛੇ ਹੁੰਦਾ ਹੀ ਲੱਗਦਾ ਭੂਆ, ਹਨਾ?
ਉਹ ਕਹਿੰਦੇ ਸਾਨੂੰ ਇਹ ਘਰ ਭੁੱਲਿਆ ਹੋਇਆ।
ਆਹ ਚੱਲ ਵਧੀਆ ਹੋ ਗਿਆ। ਲਿਆਓ, ਇਹਨੂੰ ਫਿਲ ਕਰਦੇ ਹਾਂ ਹੁਣ।
ਹੱਲ ਕਰ ਦੋ।
ਲੋ ਜੀ, ਆਪਾਂ ਚੱਲੇ ਆ ਭੂਆ ਤਾਈ ਕੇ ਜਾਣਾ ਨਾ ਆਪਾਂ?
ਹਾਂ, ਤਾਈ ਕੇ, ਤਾਈ।
ਵੱਡੀ ਤਾਈ ਕੇ ਹਨਾ? ਹਾਂ, ਹੁਣ ਚੱਲੇ ਆਪਾਂ ਤਾਈ ਘਰੇ ਸਾਰੇ ਜਣੇ। ਜਿੱਦਾਂ ਬਰਾਤ ਅੱਜ ਹੀ ਲੈ ਕੇ ਜਾਣੀ ਹੁੰਦੀ। ਤੇ ਭਾਈ ਹੁਣੀ ਜਾਣਗੇ ਅੱਗੇ ਅੱਗੇ, ਆਪਾਂ ਪਿੱਛੇ ਪਿੱਛੇ।
ਨਾ, ਤੁਸੀਂ ਹੁਣ ਅੱਗੇ ਅੱਗੇ ਹੋ।
ਐਵੇਂ ਤੂੰ ਹੁਣ ਤਾਂ ਜਾਣਾ ਤੁਸੀਂ ਅੱਗੇ ਅੱਗੇ ਹੀ ਆ, ਮੈਂ ਆਉਂਗਾ ਪਿੱਛੇ ਪਿੱਛੇ। ਚੱਲੀਏ ਫੁੱਫੜ ਜੀ?
ਚਲੋ ਚਲੋ, ਮੈਂ ਪਹੁੰਚ।
ਚਲੋ ਫੇਰ, ਚਲੋ ਭੂਆ ਜੀ, ਫੇਰ ਉੱਥੇ ਪਹੁੰਚਦੇ ਆ, ਜਾਓ। ਲੋ ਜੀ, ਕਹਿੰਦੇ ਪ੍ਰਾਹੁਣੇ ਆ ਗਏ ਆ ਸਾਹਮਣੇ। ਪ੍ਰੀਤੀ ਵੀ ਨਾਲ ਤੁਰੀ ਪ੍ਰਾਹੁਣਿਆਂ ਦੇ ਹੈ। ਪ੍ਰਾਹੁਣੇ ਆ ਗਏ ਪ੍ਰਾਹੁਣੇ। ਆਜੋ, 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 ਆਜੋ। ਭਾਬੀ ਹੁਣੀ ਖੜ ਗਏ ਆ ਤੇਲ ਲੈ ਕੇ, ਤੇਲ ਤੂਲ ਚਵਾ ਦਈਏ। ਆਜੋ। ਵਧਾਈਆਂ ਤੁਹਾਨੂੰ ਸਾਰਿਆਂ ਨੂੰ ਜੀ, ਵਧਾਈਆਂ ਬਹੁਤ ਬਹੁਤ। ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਮੁਬਾਰਕਾਂ। ਆਜੋ, ਆਜੋ, ਆਜੋ। ਓਏ
ਮਾਮਾ।
ਭੂਆ ਜੀ, ਮੁਬਾਰਕਾਂ। ਹੋਰ, ਹੋਰ। ਪ੍ਰੀਤੀ ਦੇਖੋ, ਪ੍ਰੀਤੀ, ਪ੍ਰੀਤੀ ਦੇਖੋ। ਸੰਗਦੀ ਪਈ ਆ ਪ੍ਰੀਤ। ਆ ਲੈ। ਚਲੋ ਜੀ, ਆਜੋ ਬੈਠੀਏ, ਚਾਹ ਪਾਣੀ ਪਿਲਾਈਏ ਹੁਣ ਸਾਰੇ ਪ੍ਰਾਹੁਣਿਆਂ ਨੂੰ। ਪ੍ਰੀਤੀ ਕੋਕ ਹੀ ਪਿਲਾਈ ਜਾਂਦੀ ਸਾਰੇ ਪਾਸੇ।
ਇਹਨੂੰ ਇੰਨਾ ਨਾ ਦਿਓ, ਠੀਕ ਆ? ਤੁਸੀਂ ਪੀ ਲਿਓ।
ਭਾਜੀ ਵੀ ਆ ਗਏ ਆ।
ਆ ਲੈ ਮਾਮੂ ਆਇਆ ਵੇ।
ਓਏ ਪੇਂਟਰ ਸਾਹਿਬ ਵੀ ਆ ਗਏ ਆ ਜੀ, ਪੇਂਟਰ ਸਾਹਿਬ, ਪੇਂਟਰ ਸਾਹਿਬ ਜੀ।
ਉਹ ਕੱਪੜਾ ਹੈਗਾ ਸੀ, ਪਤਾ ਨਹੀਂ ਕਿੱਥੇ ਲਕੋਤਾ ਆ ਮੇਰਾ, ਪਤਾ ਨਹੀਂ ਕਿੱਥੇ ਸੀਗਾ, ਪਰ ਮਾਰਿਆ
ਭਾਬੀ ਵੀ ਆ ਗਈ ਸਾਡੀ।
ਆਹੋ, ਆਜੋ ਘਰ ਨੂੰ। ਲੈ ਭਾਬੀ ਹੁਣ ਆ ਗਏ ਭੂਆ ਨੂੰ।
ਹਾਂਜੀ ਭਾਜੀ।
ਤੂੰ ਕਿੱਥੇ ਆ?
ਬਲਬ ਜਗਾ ਦੇ, ਬਲਬ ਜਗਾਤਾ। ਭਾਈ, ਹੱਥ ਤੇ ਕੀ ਕਰਾ ਲਿਆ? ਇਹ ਕਿੱਦਾਂ?
ਬੂਹਾ ਲੱਗ ਗਿਆ।
ਨਾਸ਼ਤਾ।
ਬੱਬੂ, ਖਾ ਲਾ ਰੋਟੀ। ਖਾ ਇੱਕ ਅੱਧੀ ਚੱਕ।
ਉਹ ਲੰਗਰ ਲੰਗਰ।
ਪਲੇਟ ਮੰਗਾ ਦੇ, ਚਮਚਾ ਮੰਗਾ ਦੇ।
ਕੀ ਲੈ ਕੇ ਆਵਾਂ ਤਾਈ, ਕੀ ਲੈ ਕੇ ਆਵਾਂ? ਪਲੇਟ, ਚਮਚਾ। ਪ੍ਰੀਤੀ, ਪਲੇਟ ਤੇ ਚਮਚ ਦੇ, ਪਲੇਟ ਤੇ ਚਮਚ। ਕਹਿਣਾ ਪ੍ਰੀਤੀ ਇੱਥੇ ਵੀ ਕੰਮ ਲਾਈ ਆ। ਇੱਕ ਪਲੇਟ, ਇੱਕ ਚਮਚ ਚਾਹੀਦਾ ਸਾਨੂੰ, ਤੁਸੀਂ ਦੇ ਸਕਦੇ ਹੋ? ਉੱਧਰ ਸੰਗਤਾਂ ਬਾਹਰ ਬੈਠੀਆਂ ਅੱਧੀਆਂ। ਸਾਡੇ ਪੂਰੀ ਸਾਡੀ ਫੈਮਿਲੀ ਆ। ਬਾਬਾ ਭਾਈ ਇੱਧਰ ਆ ਲਓ ਜੀ, ਆ ਲਓ। ਭਾਬੀ ਆ ਗਈ ਸਾਡੀ ਭਾਬੀ। ਭਾਬੀ, ਕਿੰਨੇ ਜਾਣੇ ਆ? ਤੂੰ ਤੇਰਾ ਹੱਥ ਪੈਰ ਦੁਖਣ ਲੱਗ ਪਏ ਨੇ ਮੱਥਾ ਟੇਕਦੀ ਟੇਕਦੀ ਦੇ।
ਹਰ ਵੀ ਮੱਥਾ ਟੇਕਿਆ ਕਰ।
ਭਾਬੀ ਕਹਿੰਦੀ ਸਤਿ ਸ੍ਰੀ ਅਕਾਲ ਬੁਲਾ ਲਿਆ ਕਰ ਇੰਨਾ।
ਬੁਲਾਇਆ ਹੀ ਨਾ ਆ ਕੋਲ ਦੀ ਲੰਘ।
ਓਹੋ ਭਾਬੀ, ਸਤਿ ਸ੍ਰੀ ਅਕਾਲ। ਭਾਬੀ, ਸਤਿ ਸ੍ਰੀ
ਨਹੀਂ, ਮੱਥਾ ਨਾ ਟੇਕੋ, ਉੱਧਰ ਤਾਂ ਬੁਲਾਇਆ ਬੁਲਾਉਂਦੇ ਨਹੀਂ।
ਉਹ ਭਾਬੀ, ਮੇਰੀ ਗੱਲ ਸੁਣੋ, ਮੈਂ ਬੁਲਾਇਆ ਭਾਈ ਨੂੰ ਜੀ ਨੂੰ ਬੁਲਾ ਲਿਆ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਆ।
ਅੱਛਾ।
ਹੈ?
ਕਿਉਂ ਦੋ ਜਣੇ ਨੂੰ ਕਹਿੰਦਾ?
ਮੈਂ
ਅੱਛਾ, ਇੱਕ ਮਿੰਟ, ਹੁਣ ਸਾਰੇ ਜਣੇ ਬੈਠੇ ਆ, ਹੁਣ ਤੁਸੀਂ ਇਕੱਲੇ ਮੈਨੂੰ ਬੁਲਾਇਆ ਕਰਿਓ, ਵਿਕਰਮ ਨੂੰ ਨਾ ਬੁਲਾਇਆ ਕਰਿਓ।
ਠੀਕ ਆ?
ਓਕੇ।
ਪ੍ਰੀਤੀ ਨੂੰ ਬੁਲਾਇਆ ਕਰ, ਤੈਨੂੰ ਨਹੀਂ ਬੁਲਾਇਆ।
ਹਾਂ, ਉਦਾਂ ਵੀ ਕਿਹੜਾ ਭਾਬੀ ਤੁਸੀਂ ਬੁਲਾਉਂਦੇ ਮੈਨੂੰ। ਤਾਈ ਕੀ ਕਹਿੰਦੇ?
ਇਹਦਾ ਹੁਣ ਪੇ ਦਾ ਵਿਆਹ ਦੇਖਣ ਲੱਗ ਗਏ ਮੁੰਡੇ।
ਅੱਛਾ।
ਅੱਜ ਕੱਲ੍ਹ ਮੁੰਡੇ ਪੇ ਦਾ ਵਿਆਹ ਦੇਖਣ ਲੱਗ ਗਏ ਆ।
ਅੱਛਾ।
ਲੋਕੀ ਪਹਿਲਾਂ ਜੰਮਦੇ ਕਹਿੰਦੇ ਨੇ ਤੂੰ ਪੇ ਸਾਨੂੰ ਵਿਆਹ ਨਹੀਂ ਲੈ ਕੇ ਗਿਆ, ਹੁਣ ਤੂੰ ਵਿਆਹ ਸਾਨੂੰ ਲੈ ਕੇ ਆਉਣਾ।
ਆਪਣੀ ਮਰਜ਼ੀ ਦੇ ਭਾਈ ਵਿਆਹ ਕਰਾਓ ਹੁਣ।
ਹਾਂ, ਲਵ ਮੈਰਿਜ, ਲਵ ਮੈਰਿਜ ਚੱਲਦੀ ਆ।
ਉਦਾਂ ਤੈਨੂੰ ਵਿਆਹ ਦਿਖਾ ਦੇਣਾ ਇਹ। ਉਦਣ ਇਹਦਾ ਵਿਆਹ ਦੇ ਵਿੱਚ ਨਾ
ਹੈਂਡਲ ਵੀ ਗਾਣਾ ਮੋਟਰਸਾਈਕਲ ਦਾ ਉਹ ਨਵੇਂ
ਮੋਟਰਸਾਈਕਲ ਦਾ ਬ੍ਰੇਕਾਂ ਵੀ ਲੱਗਣੀਆਂ।
ਉਹ ਤੁਹਾਡੇ ਤੋਂ ਲੱਗਣੀਆਂ।
ਗੋਪੀ ਭਾਜੀ, ਤੁਹਾਡਾ ਵਲੌਗ ਸਾਰੇ ਜਣੇ ਦੇ ਦਿਓ ਵਾਲਾ।
ਅੱਗੇ ਕਹਿੰਦਾ ਮੈਂ ਉੱਧਰ ਕਹਿੰਦਾ ਮੈਂ ਅੱਗੇ ਹੱਸਿਆ, ਮੈਂ ਕੰਬਲ ਲੈ ਕੇ ਕੰਬਲ ਕਹਿੰਦਾ ਮਿਲਣੀ ਵਾਲੇ।
ਮੈਂ ਦੇਖਿਆ ਸੀਗਾ, ਕਹਿੰਦਾ ਮਿਲਣੀ ਵਾਲੇ ਕੰਬਲ ਆ ਭਾਈ, ਪਿਛਲੇ ਕੰਬਲ ਇਦਾਂ ਦੇ ਹੁੰਦੇ ਸੀਗੇ।
ਕਿਆ ਬਾਤ, ਕਿਆ ਬਾਤ, ਲੈ ਵੀ ਲੈ। ਤਾਈ ਨੇ ਕਰਤਾ ਸ਼ਗਨ ਹੈ। ਹੁਣਾ ਨਹੀਂ ਮੇਰੇ ਤੋਂ। ਮੰਮੀ ਕਰੀ ਜਾਂਦੀ ਆ। ਤੁਹਾਨੂੰ ਨਹੀਂ ਪਤਾ ਬਲੌਗ ਬਣਦਾ ਪਿਆ। ਛੇ ਸੂ ਢੱਕ ਕੇ ਆਓ ਸਾਰੇ ਜਾਣੇ। ਵੀਡੀਓਗ੍ਰਾਫਿੰਗ ਹੁੰਦੀ ਹੀ ਆ। ਉਹ ਮੰਮੀ ਆ ਗਈ, ਮੰਮੀ। ਚੱਕ ਤਾਂ ਮੰਮੀ ਚੱਕ ਕੇ ਜ਼ਿਆਦਾ ਨਹੀਂ ਲੈ ਗਈ। ਤਾਈ ਤੇ ਤੇਰੀ ਵਾਰੀ ਵੀ ਲੱਗ ਗਈ ਹੈ ਨਾ, ਰਹਿ ਤਾਂ ਨਹੀਂ ਗਿਆ ਕੋਈ? ਤੁਸੀਂ ਰਹਿ ਗਏ ਭਾਈ ਅੱਜ ਬਾਰ। ਹੈਲੋ ਭਾਜੀ ਕਹਿੰਦਾ ਹੈਲੋ ਭਾਈ, ਭਾਜੀ ਕਹਿੰਦਾ ਹੈਲੋ। ਉਹ ਸੱਚ ਆ ਲੱਡੂ ਦਿੱਤੇ ਹੀ ਨਹੀਂ ਹੈਗੇ ਜਿਹੜੇ ਲਿਆਂਦੇ ਆ।
ਦੱਸ ਵੀ ਨਾ ਮੇਰੇ ਦਾ ਦੀ ਭੈਣ ਦਾ ਵਿਆਹ।
ਹਾਂ ਲੈ ਭਾਈ, ਲੱਡੂ ਦਿੱਤੇ ਨਹੀਂ ਯਾਰ।
ਭਾਜੀ ਆਈ ਆ।
ਆ ਭਾਈ ਆਪਣੇ ਜਿਹੜੇ ਰੰਗ ਗੱਲ ਕਰਦੇ ਸੀ, ਭਾਈ ਨੇ ਰੰਗ ਕਰਤਾ, ਤੁਸੀਂ ਦੇਖ ਸਕਦੇ ਫਿਨਿਸ਼ਿੰਗ। ਦੱਸੋ ਭਾਈ ਕੁਝ।
ਪੇਂਟਰ ਭਾਜੀ।
ਪੇਂਟਰ ਭਾਈ ਸਾਡੇ ਤਾਏ ਦਾ ਮੁੰਡਾ ਜੀ, ਤੇ ਆਹ ਰੰਗ ਕੀਤਾ ਦੇਖੋ।
ਤੁਸੀਂ ਵੀ ਕਰਾਉਣਾ ਹੋਵੇ ਤਾਂ ਸਾਨੂੰ ਫੋਨ ਕਰ ਲਿਓ।
ਠੀਕ ਹੈ ਜੀ। ਆਹ ਲਓ ਜੀ ਲੱਡੂ ਦੇ ਡੱਬੇ ਲੈ ਲਓ। ਪ੍ਰੀਤ ਦੇਖੀ ਮੜਿਆ। ਲਓ ਜੀ ਪ੍ਰੀਤ।
ਉਹ ਲੱਛੇ ਦੀ ਨੂੰਹ ਵਾਸਤੇ ਆਹ ਇੱਕ ਕਢਾ ਲਾ।
ਕੀ ਕਹਿੰਦੇ ਭਾਬੀ?
ਖਾਣ ਨੂੰ ਜਾਂ ਖਾਓ, ਚੱਕੋ। ਆਹ ਲੈ ਚਾਹ ਆਉਣ ਲੱਗੀ ਆ, ਚਾਹ ਆ ਜਾਣੀ ਜਿੱਥੋਂ ਝੋਟ ਪਾਰੇ ਲਾਜ ਖਾਓ ਡੱਬੇ ਖਾਓ ਖਾਓ। ਆਹ ਲੈ ਦੀਪਾ।
ਤਈਆ ਫੜੀ ਡੱਬੀ ਮਾੜੀ ਜਿਹੀ। ਇਹਦੇ ਵਿੱਚ ਪਾਈ ਇਹਨੂੰ, ਇਹ ਵਿੱਚ ਪਾਉਣੇ ਇਹਦੇ।
ਅਸੀਂ ਮਾਪਿਆਂ ਦੀਆਂ ਧਿਆਣੀਆਂ।
ਬਸ।
ਉਹ ਵੀ ਧਿਆਣੀ ਹੈ ਭਾਈ।
ਵਾਹ ਜੀ ਵਾਹ, ਕੀ ਬਾਤ।
ਖਾਓ ਖਾਓ, ਚੱਕੋ ਆਪ ਨੇ।
ਲੋ ਜੀ, ਚੱਕ ਬਈ। ਸ਼ਗਨ ਹੁੰਦਾ ਇਹ ਵਧੀਆ ਤਰੀਕੇ ਵਾਲਾ, ਜ਼ਰੂਰੀ ਆ ਇਹ।
ਲੈ ਲਾ ਭਾਬੀ ਦਾ ਤੂੰ ਹੁਣ ਤੇਰੀ ਭਾਬੀ ਸੀਤਾ ਦੇ ਥਾਂ ਲੱਡੂ।
ਭਾਬੀ ਖਾ ਲਾ।
ਸੀਤਾ ਸਾਹਿਬ
ਉਧਰ ਵੀ ਖਵਾਈਏ ਲੱਡੂ ਭਰਾਵਾ, ਆ ਗਿਆ। ਆ ਲੋ, ਤੁਸੀਂ ਵੀ ਖਾਓ ਭਾਈ।
ਨਹੀਂ ਖਾਣੇ ਨਹੀਂ, ਭੂਆ ਭੂਆ ਦੇ ਮੂੰਹ ਚ ਪਾਉਂਦੀ ਲੱਡੂ।
ਹਾਂ।
ਆਹ ਉਹਨਾਂ ਦੀ ਭਾਜੀ।
ਸਾਡੀ ਭੈਣ ਦਾ ਵਿਆਹ ਹੈ ਜੀ, ਉਹਦੀ ਖੁਸ਼ਖਬਰੀ ਚੱਲਣ ਡਈ ਆ ਇੱਧਰ।
ਤੇ ਜੇ ਲੱਡੂ ਖਾਣੇ ਤਾਂ ਤੁਸੀਂ ਆ ਸਕਦੇ ਆ।
ਹਾਂ ਭਾਜੀ, ਜਿੰਨੇ ਘਟ ਜਾਣੇ ਆ ਲਿਆਉਣੇ ਪੈਣੇ ਹੋਰ, ਰੁਕ ਜਾ ਜੇ। ਆਹ।
ਅਸੀਂ ਕਿਹੜੇ ਡੱਬੇ ਦੇਣੇ, ਅਸੀਂ ਵੀ ਤੇ ਇੱਕ ਇੱਕ ਹੀ ਦੇਣਾ।
ਉਹ ਭਾਜੀ, ਇੱਕ ਇੱਕ ਵੀ, ਇੱਕ ਇੱਕ ਵੀ ਦਊਂਗੇ, ਕਿੰਨੇ ਚਾਹੀਦੇ ਆ?
ਕਿਸੇ ਨੇ ਕਿਹੜਾ ਆਉਣਾ ਆ, ਹੁੰਦੇ ਕਰਦੇ ਆ, ਚਲੋ ਕਹਿਣਾ ਹੀ ਹੁੰਦਾ ਮਾੜਾ ਮੋਟਾ। ਭਾਜੀ ਲੈ ਲਓ।
ਵਿੱਚ ਹੀ ਚੱਕੀ ਜਾਂਦਾ ਭਾਜੀ ਕੰਮ, ਇਹਦਾ ਕਹਿਣਾ ਹੀ ਹੁੰਦਾ। ਰਹਿ ਤਾਂ ਨਹੀਂ ਗਿਆ ਕੋਈ ਲੱਡੂ ਖਾਣ ਵਾਲਾ ਬੰਦਾ? ਅਮਨ ਭਾਬੀ ਰਹਿ ਗਈ। ਭਾਬੀ ਆਇਆ, ਲੱਡੂ ਖਵਾਈਏ ਤੈਨੂੰ। ਭਾਬੀ ਨੂੰ ਇਹ। ਲੋ ਜੀ। ਆ ਭਾਬੀ ਰਹਿ ਗਈ, ਇੱਕ ਭਾਬੀ ਰਹਿ ਗਈ, ਇੱਕ ਭਾਬੀ ਆਏ, ਤੁਸੀਂ ਰਹਿ ਗਏ। ਲੋ ਜੀ, ਇਹ ਸਾਡੀ ਸਾਰੀ ਫੈਮਿਲੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਲੈ।
ਤੂੰ ਵੀ ਮੂੰਹ ਕੱਢ।
ਭਾ ਮੈਨੂੰ ਥੋੜੇ ਜਿਹੇ ਦਿਓ।
ਹੁਣ ਹੈਗਾ ਥੋੜਾ ਬਣ ਗਈ।
ਭੂਆ, ਵਧਾਈਆਂ ਤੈਨੂੰ ਬਹੁਤ ਬਹੁਤ। ਲੋ ਜੀ। ਲੋ ਜੀ, ਚਾਹ ਆ ਗਈ ਆ। ਸਾਡੀ ਭਾਬੀ ਕਹਿੰਦੇ ਚਾਹ ਲੈ ਕੇ ਆਈ ਆ। ਭਾਬੀ, ਚਾਹ ਦੇ ਕੱਪ 5 ਤੇ ਬੰਦੇ 15। ਹੋਰ ਲੈ ਆਉਣੇ ਫੇਰ ਠੀਕ ਆ। ਭਾਬੀ ਜੀ, ਭਾਬੀ ਤੁਸੀਂ ਏਦਾਂ ਵੀ ਕਰੋ ਨਾ, ਚਾਏ ਚਾਏ ਚਾਏ, ਗਰਮ ਚਾਏ।
ਤੁਸੀਂ ਪੀਣੀ ਚਾਹ?
ਭਾਬੀ ਇਦਾਂ ਕਰ ਇਹਨਾਂ ਨਾਲ ਚਾਏ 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 ਗਰਮ ਚਾਏ। ਹਾਂ ਬਈ ਦੇਣ ਵਾਲੇ ਰਹਿ ਗਏ ਆ।
ਉਹ ਲੈ ਜਾ ਇੱਕ ਦੂਏ ਦੇ ਤੇ।
ਤਾਈ ਕੀ ਹੋਇਆ?
ਠੀਕ ਆ, ਫੜ ਦੀਪਾ, ਜੇ ਨਾ ਵੀ ਲੈਣੇ ਤਾਂ ਸਕਦੀ ਲੈ ਲੈ।
ਮੰਮੀ ਕੀ ਕਹਿੰਦੇ?
ਰੱਖਣੇ ਤਾਂ ਨਹੀਂ, ਜੇ ਵੰਡਣੀ ਵੀ ਹੈ ਨਾ ਕਿਸੇ ਨੂੰ।
ਦੋ ਦੋ ਵੰਡਦੇ ਆਪਣੀ ਗਲੀ ਤੇ ਹੀ।
ਬਸ।
ਸੀਤਾ ਸੀ ਕਿ
ਉਹੀ ਮੈਂ ਕਿਹਾ ਤਾਂ ਹੀ ਕਿ
ਉਹ ਭੈਣ ਨੇ ਡੱਬਾ ਲੈ ਲਿਆ ਜਿਨ੍ਹਾਂ ਦੇ ਘਰ ਜਾਣਾ ਭੈਣ ਉਹ ਰੱਖ ਲਿਆ। ਉਹ ਮੈਨੂੰ ਕਹਿੰਦੇ ਨਾ ਉਹਨਾਂ ਦੇ ਘਰ ਜਾਣਾ।
ਦੋ ਦੋ
ਉਹ ਹੈ ਨੀ ਜਿਹੜੀ ਕੁੜੀ ਜਿਹਦੇ ਘਰ ਇਹ ਭੈਣ ਨੂੰ ਸਗੇ ਆ।
ਦੇਖੋ ਜੀ ਵਿਆਹ ਆਇਆ ਘਰੇ, ਤਿਆਰੀਆਂ ਚੱਲਣ ਡੀਆਂ ਆ ਜੋਰਾਂ ਸ਼ੋਰਾਂ ਨਾਲ।
ਕਹਿੰਦੇ ਸਾਡੇ ਵਿਆਹ ਦੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ।
ਉਹ ਆ ਵਿਆਹ ਆਪਣੇ ਘਰੇ ਆ, ਦੇਖੋ ਤਿਆਰੀ ਕਿੰਨੀ ਸਲਾਹ ਚੱਲਣ ਡਈ ਹੈ ਪੂਰੀ। ਓ ਬੱਲੇ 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 ਬੱਲੇ, ਭਾਈ ਕਿੱਦਾਂ ਜੀ? ਭਾਈ ਠੀਕ ਹੋ? ਉਹ ਵੀ ਹਾਂਜੀ।
ਚਾਚੀ ਕਿੱਦਾਂ?
ਮੈਂ ਕਿਹਾ ਰੌਣਕਾਂ ਲੱਗੀਆਂ ਪਈਆਂ ਭਾਜੀ। ਹੈ ਲੱਡੂ ਭਾਈ, ਲੱਡੂ ਭਾਈ ਨੂੰ ਲੱਡੂ ਖਵਾਓ ਪਹਿਲਾਂ। ਇੱਧਰ ਭਾਈ ਲੱਡੂ ਲੰਬ ਪਈ ਜਾਂਦਾ।
ਇਹ ਸਨੈਪਚੈਟ ਤੇ ਜਾਣੀ ਆ।
ਉਹ ਭਾਜੀ
ਰੋਟੀ ਖਾਣੀ ਆ ਹੈ ਰੋਟੀ।
ਇੰਨੇ ਚੌਲ
ਆ ਇੰਨੇ ਨਹੀਂ ਤੂੰ ਮੰਗੇ ਹੀ ਇੰਨੇ, ਹੁਣ ਕੈਮਰਾ ਆਨ ਹੋਣਗਾ ਕਹਿੰਦੀ ਇੰਨੇ ਚੌਲ। ਭਾਬੀ ਇੰਨੇ ਮੰਗੇ ਇਹਨਾਂ ਨੇ ਲੈ ਬਸ ਇੰਨੇ ਚੌਲ। ਔਖਾ ਔਖਾ। ਲੋ ਵੀ ਦੋਸਤੋ, ਤਾਈ ਘਰੋਂ ਆ ਗਏ ਆ ਘਰੇ, ਆਪਾਂ ਘਰੇ ਪਹੁੰਚ ਗਏ।
ਹੁਣ ਫੇਰ ਕਰਨਾ ਕੰਮ ਜਿਹੜਾ ਰਹਿੰਦਾ ਖੁੰਦਾ।
ਕੀ ਰਹਿੰਦਾ ਹੁਣ?
ਕੱਪੜੇ ਸੁੱਕਣੇ ਪਾਉਣੇ ਬਸ।
ਹਾਂ ਲਾ ਦੋ ਫੇ, ਭੇੜ ਦਿਓ, ਮੰਮੀ ਨੇ ਆ ਜਾਣਾ ਉਹਨੇ ਨੂੰ, ਭੇੜ ਦਿਓ ਉਦਾਂ। ਜੀ ਹਟਦਾ ਨਹੀਂ ਹੈਗਾ।
ਇਹਨੇ ਨੇਲ ਨਹੀਂ ਕਟਵਾਏ ਮੇਰੇ ਕੋਲੋਂ।
ਮੰਨੂ ਨੇ
ਸੁੱਤੇ ਨੇ ਵੀ।
ਅੱਛਾ ਵੀਰੇ ਲੱਕ ਥੱਲੇ ਉਹ ਦੁਖਦਾ ਯਾਰ ਪੁੱਤ। ਹਾਂ ਤੂੰ ਦੁਖਦਾ ਬਹੁਤ ਜ਼ਿਆਦਾ, ਇੱਥੇ ਦੁਖਦਾ ਬਸ। ਕੋਈ ਦੱਸੋ ਲੱਕ ਲੁੱਕ ਬਹੁਤ ਦੁਖਣ ਡਿਆ, ਇਹਦਾ ਕੋਈ ਹੱਲ ਹੁੱਲ ਦੱਸੋ।
ਮੇਰੀ
ਪਾਊਡਰ ਰੱਖ ਦੇ, ਰੱਖ ਦੇ,
ਮੈਨੂੰ ਰੱਬ ਮੰਨੇ, ਨੂੰ ਰੱਬ।
ਰੱਖ ਦੇ। ਪਾਊਡਰ ਲੱਗਾ ਖਲਾਰ, ਤੈਨੂੰ ਪਤਾ ਹੈ ਵੀ ਨਿਆਣਾ ਫੜਦਾ ਹੀ ਨਾ ਰੱਖੇ।
ਓਏ ਹੋਏ, ਮੇਰੇ ਪਜਾਮੇ ਨੂੰ ਤੇਲ ਲੱਗ ਗਿਆ।
ਚਲੋ ਜੀ ਕਰ ਲਿਆ ਖਰਾਬ, ਸ਼ਾਬਾਸ਼ ਤੇਰੇ, ਬਹੁਤ ਵਧੀਆ ਗੱਲ ਆ। ਗੁੱਡ ਗੁੱਡ ਬੱਚਾ ਗੁੱਡ।
ਮੰਮਾ ਇਹ ਕੀ ਹੋਇਆ?
ਮਾਲਸ ਪੈਰਾਂ ਨੂੰ।
ਨਾ ਨਾ, ਜਿੱਦਾਂ ਪਹਿਲਾਂ ਕਰਦੀ ਉਦਾਂ ਕਰੋ। ਆ ਗਈ।
ਮਾਲਸ ਪੈਰਾਂ ਦਰਦ।
ਇਹ ਕਿੱਦਾਂ ਦੀ ਮਾਲਸ਼ ਮੰਮਾ?
ਆ ਕਹਿਣਾ
ਇਹ ਕਿੱਦਾਂ ਦੀ ਮਾਲਸ਼?
ਪੈਰ ਦੁਖਦੇ।
ਨਾ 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 ਨਾ, ਉਦਾਂ ਹੀ ਕਰੋ ਜਿੱਦਾਂ ਕਰਦੇ।
ਔਖਾ।
ਠੀਕ ਨਹੀਂ ਉਹ।
ਮੁੰਡਾ ਵਿਚਾਰਾ ਕੱਲ ਦਾ ਕੰਮ ਬਹੁਤ ਕਰਨ ਦਾ ਆ, ਵਿਚਾਰੇ ਦਾ ਥੱਕ ਹੋ ਗਿਆ।
ਥੱਕ ਗਈ।
ਆਪਾਂ ਤਾਂ ਉਦਾਂ ਹੀ ਆ ਨਾ ਮੰਮਾ, ਅਸੀਂ ਕਿਹੜਾ ਕੰਮ ਕਾਰ ਕਰਦੇ ਕੋਈ, ਵਿਹਲੇ ਆ।
ਹੂੰ। ਨਹੀਂ, ਠੀਕ ਨਹੀਂ, ਬੁਖਾਰ ਚੜਿਆ, ਬਿਮਾਰ ਆ ਪਤਾ ਤੈਨੂੰ ਕਿੰਨਾ ਬਿਮਾਰ ਆ ਕੱਲ ਦਾ।
ਹੈ ਆਪਣੇ ਪੁੱਤ ਦੀ ਲੈ ਲਓ ਟੈਨਸ਼ਨ ਤੇ ਨੌ ਦੀ ਕੋਈ ਟੈਨਸ਼ਨ ਨਹੀਂ।
ਦਵਾਈ ਵੀ ਲਿਆ ਕੇ ਦਿੱਤੀ, ਦਵਾਈ ਨਾਲ ਕੋਈ ਫਰਕ ਨਹੀਂ।
ਨੌ ਦੀ ਟੈਨਸ਼ਨ ਨਹੀਂ।
ਹੈਗੀ ਆ ਤੇਰੀ ਵੀ, ਤੂੰ ਵੀ ਕਰਵਾ ਲਾ। ਕਿਉਂ ਨਹੀਂ?
ਨਾ ਨਾ।
ਪੈਰ ਦੁਖਦੇ ਆ ਥੱਲੇ।
ਮੰਮਾ, ਕਿੰਨੀ ਕੁ ਰਹਿ ਗਈ ਮਾਲਸ਼?
ਬਸ ਹੋ ਗਈ। ਪੈਰਾਂ ਦੀ ਕਰਨੀ, ਬਸ ਪੈਰ ਹੀ ਦੁਖਦੇ।
ਕਰ ਲਓ ਜਲਦੀ ਫੇਰ, ਬਾਕੀ ਵੀ ਕੰਮ ਕਰਨੇ ਆ ਜੀ। ਲਓ ਜੀ, ਮੇਰੀ ਹੋ ਗਈ ਮੈਗੀ ਤਿਆਰ ਤੇ ਮੰਮੀ ਖਾਂਦੀ ਪਈ ਰੋਟੀ।
ਇਹ ਮੇਰਾ ਰੋਟੀਆਂ ਨਾ ਵਿੱਚ ਪਾਈ, ਇਹ ਮੇਰੇ ਸਿਰ ਤੇ ਚੁੰਨੀ ਨੀ।
ਮੰਮਾ ਖਾਂਦੇ ਰੋਟੀ ਤਾਂ ਮੇਰਾ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਸੋ ਮੇਰੀ ਮੈਗੀ ਤਿਆਰ ਹੋ ਰਹੀ ਆ, ਮੇਰੀ ਤਾਂ ਬਿੱਕੂ ਦੀ ਤੁਹਾਨੂੰ ਦਿਖਾਉਣੀ ਆ। ਲਓ ਜੀ, ਮੈਨੂੰ ਸਿੰਪਲ ਮੈਗੀ ਖਾਣਾ ਪਸੰਦ ਆ, ਤੜਕੇ ਤੜਕੇ ਵਾਲੀ ਨਹੀਂ ਆਪਾਂ ਖਾਈ ਦੀ। ਬਸ ਇੰਨਾ ਕੁ ਰਹਿ ਗਿਆ ਪਾਣੀ ਪੂਣੀ ਜਿਹਾ। ਜਦੋਂ ਮੈਗੀ ਤਿਆਰ ਹੋ ਗਈ। ਕੀ ਕਹਿੰਦੇ ਤੁਸੀਂ?
ਮੈਂ ਕਿਹਾ ਦੋ ਰੋਟੀਆਂ ਚੂਰ, ਦੋ ਰੋਟੀਆਂ ਚੂਰ ਕੇ ਇਹਦੇ ਸਾਹਮਣੇ ਖਾ।
ਅੱਛਾ। ਹਾਂ ਹਾਂ। ਅੱਛਾ ਜੀ।
ਫੇਰ ਦੇਖੀ ਇਹਨੇ ਵੀ ਆਪੇ ਹੀ ਲਾਪਣਾ ਖਾਣੇ, ਕਹਿਣਾ ਸਵਾਦ ਲੱਗਦੀ ਚੂਰ ਕੇ, ਕਹਿਣਾ ਹੋਰ ਚੂਰ।
ਅੱਛਾ, ਤੁਸੀਂ ਹੁਣ ਚੂਰ ਕੇ ਖਾਂਦੇ ਪਏ ਰੋਟੀ?
ਇਹ ਹਾਂ, ਇਹ ਏਦਾਂ ਖਾਂਦਾ ਨਹੀਂ ਐਸੇ।
ਦਿਖਾਇਓ ਮੈਨੂੰ ਮਾੜੀ। ਐਸੇ? ਅੱਛਾ, ਹਾਂ ਸਹੀ ਆ। ਦੱਸੋ ਵੀ ਕਿਹੜਾ ਚੂਰ ਚੂਰ ਕੇ ਰੋਟੀ ਖਾਂਦਾ? ਆਪਾਂ ਤਾਂ ਨਹੀਂ ਕਦੀ ਖਾਧੀ ਬਾਬਾ।
ਇਹ ਮੇਰੀ ਚੁੰਨੀ ਆ।
ਇਹ ਦੱਸੋ ਮੰਮੀ, ਤੁਹਾਨੂੰ ਚੂਰ ਕੇ ਰੋਟੀ ਪਸੰਦ ਆ ਖਾਣੀ?
ਹੂੰ। ਹੂੰ।
ਅਸੀਂ ਕੰਮ ਦੇ ਚੱਕਰ 'ਚ ਸਾਡੀ ਟੈਂਕੀ ਭਰ ਗਈ ਤੇ ਟੈਂਕੀ ਦਾ ਪਾਣੀ ਸਾਰਾ ਬਾਹਰ ਆ ਗਿਆ।
ਸਾਡਾ ਬਿੱਕੂ ਰੋਟੀ ਨਹੀਂ ਖਾਂਦਾ ਪਿਆ, ਪਤਾ ਨਹੀਂ ਹੁਣ ਕੀ ਗੱਲ ਹੋ ਗਈ ਵਿਚਾਰੇ ਨੂੰ।
ਚੂਰ ਕੇ ਦੇ ਉਹਨੂੰ।
ਕਿਹਨੂੰ?
ਹੂੰ।
ਮੈਂ ਕਿਹਾ ਇੱਕ ਵਾਰੀ ਮੈਗੀ ਬਣਾ ਦਿੰਨੀ ਆ, ਮੈਗੀ ਬਣਾ ਕੇ ਦੇ ਦੇ, ਆਪਣਾ ਖਾਂਦੇ ਕਿ ਨਹੀਂ। ਹੁਣ ਪਤਾ ਨਹੀਂ ਕਿੱਧਰ ਨੂੰ ਤਿਆਰ ਹੋਣ ਦਾ ਹੈ ਜਾਣ ਲਈ।
ਬੀਬੀ ਮੈਂ ਨਹੀਂ ਕਰਦੇ।
ਤੁਸੀਂ ਕਿੱਥੇ ਚੱਲੇ?
ਯਾਰ ਮੈਂ ਠੀਕ ਨਹੀਂ,
ਕੀ ਹੋਇਆ?
ਬਹੁਤ ਬੁਰਾ ਹਾਲ ਆ।
ਕਿਉਂ? ਉਧਰੋਂ ਦੀਦੀ ਬੁਲਾਈ ਜਾਂਦੇ ਆਪਾਂ ਨੂੰ।
ਚੱਲ ਚੱਲਦੇ ਉਧਰ ਵੀ, ਚੱਲਦੇ ਉਧਰ ਵੀ।
ਹੂੰ।
ਬਿਲਕੁਲ ਲੈ।
ਥੋੜੀ ਜਿਹੀ ਮੈਗੀ ਤਿਆਰ ਰਹਿ ਗਈ ਕਰਨ ਵਾਲੀ।
ਆ ਚਮਚਾ ਖਾ ਲੈ।
ਕੀ ਹੋਇਆ?
ਬੜੀਆਂ ਬੋਲੋ ਬੋਲੋ।
ਤੁਸੀਂ ਦਵਾਈ ਖਾਧੀ ਨਹੀਂ ਹੁਣ?
ਹੈਂ?
ਦਵਾਈ ਖਾਧੀ ਨਹੀਂ ਤੁਸੀਂ?
ਖਾਧੀ ਨਹੀਂ ਯਾਰ।
ਫਿਰ ਲੰਮੇ ਪੈ ਜਾਓ।
ਮੈਨੂੰ ਇਹ ਲੱਤਾਂ ਘੁੱਟ ਦੇ ਮੇਰੀਆਂ ਲੱਤਾਂ ਘੁੱਟ ਦੇ।
ਮੈਨੂੰ ਪਾਪਾ ਦੀਆਂ ਲੱਤਾਂ ਘੁੱਟ ਦੇ।
ਚੱਜ ਨਾਲ ਘੁੱਟ, ਚੱਜ ਨਾਲ ਘੁੱਟ। ਹਾਂ।
ਬਿੱਕੂ, ਤੁਸੀਂ ਇੰਨੇ ਢਿੱਲੇ ਕਾਹਤੋਂ ਹੋ ਗਏ ਇੱਕਦਮ?
ਬੁਖਾਰ ਚੜਿਆ।
ਸਾਡੇ ਮੁੰਡੇ ਨੂੰ ਨਜ਼ਰ ਲੱਗ ਗਈ। ਨਜ਼ਰ ਲੱਗ ਗਈ।
ਪਤਾ ਨਹੀਂ ਕੀ ਲੱਗਿਆ ਹੈਂ।
ਨਜ਼ਰ ਲੱਗ ਗਈ।
ਪਤਾ ਨਹੀਂ ਕੀ ਲੱਗ ਗਿਆ।
ਕੀ ਲੱਗ ਗਿਆ ਮਤਲਬ?
ਨਜ਼ਰ ਲੱਗੀ ਆ, ਨਜ਼ਰ ਵੱਟੂ ਲੱਗਿਆ।
ਅੱਛਾ, ਸਹੀ ਆ।
ਮਨਵੀਰ, ਮੈਨੂੰ ਦੇਖੀ ਬੁਖਾਰ ਹੈਗਾ? ਦੇਖੀ ਬੁਖਾਰ ਹੈਗਾ ਮੈਨੂੰ?
ਪਾਪਾ ਨੂੰ ਬੁਖਾਰ ਹੈ?
ਇੱਧਰ ਆ, ਮੇਰਾ ਹੱਥ ਲਾ ਕੇ ਦੇਖ ਮੈਨੂੰ। ਬੁਖਾਰ ਹੈਗਾ ਮੈਨੂੰ? ਦੇਖੀ। ਕੋਈ ਨਾ ਮੇਰਾ ਪੁੱਤ, ਦੇਖੀ ਬੁਖਾਰ ਹੈਗਾ ਮੈਨੂੰ? ਬੁਖਾਰ ਹੈਗਾ ਮੈਨੂੰ? ਦੇਖੀ ਤਾਂ ਹੈਗਾ ਬੁਖਾਰ?
ਮੰਮੀ, ਮਾੜੀ ਮੈਗੀ ਦੇਖਿਓ।
ਆਏ ਕਰਦਾ ਪ੍ਰੀਤੀ, ਆਏ ਕਰਦਾ।
ਹਾਂਜੀ।
ਚੱਲ ਮਿੱਚੀ ਕਰ ਦੇ ਪਾਪਾ। ਕੀ ਹੋਇਆ?
ਸੋਨੀਆ ਦੀਦੀ ਬੁਲਾਉਂਦੇ ਆ।
ਅੱਛਾ, ਫੇਰ
ਫੇਰ ਹੁਣ ਜਾਣਾ ਆ।
ਮੈਗੀ ਖਾ ਲਵਾਂ ਜਾਂ ਰਹਿਣ ਦੇਵਾਂ? ਜਿਹੜੀ ਦਿੱਤੀ ਬਣਾ ਕੇ।
ਤੁਸੀਂ ਜਾਂਦੇ ਹੀ ਨਹੀਂ।
ਤੁਹਾਨੂੰ ਪਤਾ ਠੀਕ ਨਹੀਂ ਹੈਗਾ, ਫੇਰ ਉਹੀ ਗੱਲਾਂ। ਮੰਮੀ ਰੋਟੀ ਦਿਓ। ਬਸ ਪ੍ਰੀਤ 2 ਮਿੰਟ ਰੁਕ ਜਾ। ਮੰਮੀ ਰੋਟੀ ਦੇ ਦਿਓ।
ਜੇ ਤੁਸੀਂ ਨਾ ਨਾ ਗਏ, ਫਿਰ ਤੁਹਾਨੂੰ ਬੁਲਾਉਣਾ ਨਹੀਂ।
ਅੱਗੇ ਵੀ ਕਿਹੜਾ ਬੁਲਾਉਂਦੀ ਆ। ਚਲੋ ਜਲਦੀ ਕਰ ਫੇਰ ਪ੍ਰੀਤ, ਮਿੰਟ ਲਾਓ, ਚਲੀਏ ਫੇਰ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਹਾਂਜੀ, ਬਲੌਗ ਦਾ ਲੱਗਿਆ ਕਰਨਾ ਐਂਡ। ਤੇ ਘਰੇ ਆਏ ਸੀ ਭੂਆ ਜੀ ਹੁਣੀ ਆਏ ਸੀਗੇ ਤੇ ਤੁਸੀਂ ਦੇਖ ਹੀ ਲਿਆ ਹੋਣਾ ਸਾਰਾ ਬਲੌਗ, ਕਿੱਦਾਂ ਦਾ ਲੱਗਾ ਬਲੌਗ ਤੁਹਾਨੂੰ। ਹੁਣ ਜਲਦੀ ਜਲਦੀ ਵਿਆਹ ਦੀਆਂ ਤਿਆਰੀਆਂ ਚੱਲਣ ਡਈਆਂ ਆ ਤੇ 1 2 ਦਿਨ 3 ਦਿਨ ਰਹਿ ਗਏ ਆ ਤੇ ਵਿਆਹ 'ਤੇ ਜਾਵਾਂਗੇ ਤੇ ਵਧੀਆ ਤਰੀਕੇ ਨਾਲ ਜੋ ਵੀ ਆ ਸਿਸਟਮ ਤੁਸੀਂ ਦੇਖ ਹੀ ਲੈਣਾ ਸਾਰਾ ਕੁਝ। ਠੀਕ ਹੈ ਜੀ। ਬਾਕੀ ਬਲੌਗ ਨੂੰ ਇੱਦਾਂ ਹੀ ਪਿਆਰ ਦਿਓ, ਕਮੈਂਟ ਦੱਬ ਕੇ ਕਰਿਓ, ਸਪੋਰਟ ਕਰਿਓ ਤੇ ਤੁਹਾਡੇ ਕਮੈਂਟ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ। ਕਮੈਂਟ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ, ਕਮੈਂਟ ਦਾ ਰਿਪਲਾਈ ਮਿਲਦਾ ਆ ਹਰੇਕ ਨੂੰ ਤੇ ਜਲਦੀ ਜਲਦੀ ਕਮੈਂਟ ਕਰਿਆ ਕਰੋ।
ਤੇ ਜਿਹੜੇ ਤੁਸੀਂ ਨਾਮ ਵੀ ਕਾਫੀ ਜ਼ਿਆਦਾ ਹੀ ਬੋਲਣੇ ਕਮੈਂਟਾਂ ਦੇ ਵਿੱਚ, ਵੀਡੀਓ ਦੇ ਵਿੱਚ ਉਹ ਲਿਖ ਕੇ ਰੱਖੇ ਹੋਏ ਆ। ਹਾਂ, ਲਿਖ ਕੇ ਰੱਖੇ ਹੋਏ ਆ, ਵਧੀਆ ਤਰੀਕੇ ਨਾਲ ਵੀ ਬੋਲਾਂਗੇ। ਬਾਕੀ ਇੱਦਾਂ ਹੀ ਪਿਆਰ ਦਿੰਦੇ ਰਹੋ, ਸਪੋਰਟ ਦਿੰਦੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਬਾਕੀ ਕਹਿਣਾ ਕੁਛ? ਇਹ ਨਹੀਂ ਕੁਛ, ਅੱਜ ਨਹੀਂ ਕੁਛ ਕਹਿਣਾ।
ਅੱਜ ਨਹੀਂ ਕੁਛ ਕਹਿਣਾ।
ਬਾਕੀ ਸਪੋਰਟ ਕਰੋ ਦੱਬ ਕੇ, ਲਵ you all, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Bye bye.